ਤੁਸੀਂ ਸੁਣ ਰਹੇ ਹੋ ਜਗਦੀਪ ਸਿੰਘ ਦਾ novel ਹੰਨੇ ਹੰਨੇ ਪਾਤਸ਼ਾਹੀ। ਚੌਦ੍ਹਵਾਂ ਅੰਕ ਹੈ ਚਿੱਠੀ ਲਿਖੇ ਯੋ ਸਿੰਘ ਬੋਤਾ। ਹੁਣ ਮੈਂ ਤੁਹਾਨੂੰ ਸੁਣਾਉਂਦਾ ਹਾਂ ਉਹਨਾਂ ਦੋ ਸੂਰਬੀਰ ਸਿੰਘਾਂ ਦੀ ਵਿਥਿਆ, ਜਿਹੜੇ ਐਸੇ ਵਿਖੜੇ ਸਮੇਂ ਤੇ ਲੁਕ ਛਿਪ ਕੇ ਦਿਨ ਕੱਟ ਰਹੇ ਸਨ। ਰਾਤ ਬਰਾਤੇ ਕਿਤੇ ਜਾ ਕੇ ਤਰਨ ਤਾਰਨ ਸਰੋਵਰ ਵਿੱਚ ਇਸ਼ਨਾਨ ਕਰ ਆਉਂਦੇ ਸਨ ਤੇ ਦਿਨ ਝਾੜਾਂ ਬੇਲਿਆਂ ਵਿੱਚ ਲੁਕ ਕੇ ਬਿਤਾਉਂਦੇ। ਮੱਸੇ ਦੀ ਮੌਤ ਤੋਂ ਮਗਰੋਂ ਪਿੰਡੋਂ ਪਿੰਡ ਸਿੰਘਾਂ ਨੂੰ ਲੱਭਦੇ ਫਿਰ ਰਹੇ। ਮਾਰੋ ਮਾਰ ਕਰਦੇ ਖਾਨ ਬਹਾਦਰ ਤੇ ਸਿਪਾਹੀਆਂ ਤੋਂ ਬਚਦੇ ਹੋਏ ਇਹ ਦੋਹੇਂ ਸੂਰਬੀਰ ਇੱਕ ਦਿਨ ਇੱਕ ਝੱਲ ਜਿਹੀ ਵਿੱਚ ਲੁਕੇ ਬੈਠੇ ਸਨ ਕਿ ਲੰਘਦੇ ਰਾਹੀਆਂ ਦੇ ਮਿਹਣਿਆਂ ਭਰੇ ਬੋਲ ਨਾ ਸਹਾਰੇ ਗਏ ਤੇ ਉਸੇ ਵੇਲੇ ਬਾਹਰ ਆ ਕੇ ਰਾਜ ਖਾਲਸੇ ਦਾ ਐਲਾਨ ਕਰ ਦਿੱਤਾ। ਕਥਾ ਅੱਗੇ ਇਉਂ ਤੁਰਦੀ ਹੈ ਕਿ ਇੱਕ ਜੰਗਲ ਵਿੱਚ ਵਗਦਾ ਹੋਇਆ ਕੋਈ ਨਾਲਾ ਹੈ। ਦੋ ਸਿੰਘ ਹੇਠਾਂ ਝੱਲ ਵਿੱਚ ਵੜਦੇ ਜਾ ਰਹੇ ਹਨ। ਕੁਝ ਦੂਰ ਦੋ ਘੋੜਸਵਾਰ ਆਉਂਦੇ ਦਿਸ ਰਹੇ ਹਨ। ਸਿੰਘ ਇਹਨਾਂ ਘੋੜਸਵਾਰਾਂ ਨੂੰ ਦੇਖ ਕੇ ਹੀ ਹੇਠਾਂ ਲੁਕ ਰਹੇ ਹਨ। ਘੋੜਸਵਾਰ ਨੇੜੇ ਆਉਂਦੇ ਹਨ। ਉਹ ਦੋ ਮੁਗਲ ਸਿਪਾਹੀ ਹਨ ਤੇ ਆਪਸ ਵਿੱਚ ਗੱਲਾਂ ਕਰ ਰਹੇ ਹਨ। ਉਹਨਾਂ ਨੂੰ ਹਿਲਦੇ ਸਰਕੰਡਿਆਂ ਤੇ ਕੁਝ ਸ਼ੱਕ ਹੋਇਆ ਹੈ। ਸਿੰਘ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਕਰਨ ਨੂੰ ਚੱਲੇ ਹਨ, ਪਰ ਹਕੂਮਤ ਦੀ ਸਖਤੀ ਕਾਰਨ ਲੁਕ ਛਿਪ ਕੇ ਜਾ ਰਹੇ ਹਨ। ਤਰਨਤਾਰਨ ਸਾਹਿਬ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਹੁਣ ਉਹਨਾਂ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਰੁਖ ਕੀਤਾ ਹੈ। ਸਿਪਾਹੀਆਂ ਦੀਆਂ ਗੱਲਾਂ ਸੁਣ ਕੇ ਉਹਨਾਂ ਅੰਦਰ ਕੁਝ ਹਲਚਲ ਹੋਈ। ਤੈਨੂੰ ਭੁਲੇਖਾ ਲੱਗਿਆ ਹੈ, ਸਿੱਖਾਂ ਦਾ ਖੁਰਾ ਖੋਜ ਤਾਂ ਧਰਤੀ ਤੋਂ ਖਤਮ ਕਰ ਦਿੱਤਾ ਗਿਆ ਹੈ। ਇਹ ਕੋਈ ਭੇਖੀ ਹੋਣਗੇ, ਇੱਕ ਮੁਗਲ ਸਿਪਾਹੀ ਬੋਲਦਾ ਹੈ। ਪਰ ਮੈਂ ਆਪ ਇਹਨਾਂ ਨੂੰ ਅੰਦਰ ਵੜਦੇ ਦੇਖਿਆ ਹੈ। ਇਹਨਾਂ ਨੇ ਚੋਲੇ ਪਾਏ ਹੋਏ ਸਨ ਤੇ ਦਸਤਾਰਾਂ ਵੀ ਉਹੀ ਸਿੰਘਾਂ ਵਰਗੀਆਂ ਉੱਚੀਆਂ ਜਿਹੀਆਂ। ਦੂਜਾ ਸਿਪਾਹੀ ਡਰ ਜ਼ਾਹਰ ਕਰ ਰਿਹਾ ਹੈ। ਓਏ ਝੱਲਿਆ, ਨੀਲੇ ਬਾਣਿਆਂ ਨਾਲ ਹੀ ਕੋਈ ਸਿੰਘ ਨਹੀਂ ਬਣ ਜਾਂਦਾ ਤੇ ਨਾ ਹੀ ਦਸਤਾਰ ਸਜਾ ਕੇ। ਇਹ ਜ਼ਰੂਰ ਕੋਈ ਭੇਖੀ ਹੋਣਗੇ, ਕਿਉਂਕਿ ਜੇ ਇਹ ਸਿੰਘ ਹੁੰਦੇ ਤਾਂ ਹੁਣ ਤੱਕ ਸਾਡੇ ਮੂਹਰੇ ਆ ਕੇ ਸਾਨੂੰ ਵੰਗਾਰ ਦਿੰਦੇ। ਭੁੱਲ ਗਿਆ ਉਹਨਾਂ ਬਾਰੇ? ਨਾਲੇ ਸ਼ੇਰ ਵੀ ਕਦੇ ਝੱਲਾਂ ਵਿੱਚ ਲੁਕ ਬਹਿੰਦੇ ਆ, ਗਿੱਦੜ ਗੁੱਦੜ ਹੋਣਗੇ ਕੋਈ ਸ਼ੇਰਾਂ ਦੇ ਬਾਣਿਆਂ ਵਿੱਚ। ਦੂਜੇ ਸਿਪਾਹੀ ਨੇ ਡਰ ਰਹੇ ਸਿਪਾਹੀ ਦਾ ਡਰ ਲਾਹਿਆ ਤੇ ਘੋੜੇ ਅਗਾਂਹ ਨੂੰ ਤੋਰੇ। ਸਰਕੰਡਿਆਂ ਵਿੱਚ ਹਿਲਦੇ ਦੁਮਾਲਿਆਂ ਵਾਲੇ ਸਿਰ ਹੈਰਾਨੀ ਅਤੇ ਬੇਬਸੀ ਨਾਲ ਇੱਕ ਦੂਜੇ ਵੱਲ ਤੱਕ ਰਹੇ ਹਨ। ਅੱਖਾਂ ਦਿਖਾਈ ਦੇ ਰਹੀਆਂ ਹਨ ਤੇ ਇੰਜ ਜਾਪਦਾ ਹੈ ਕਿ ਕੋਈ ਜਵਾਬ ਦੇਣ ਲਈ ਕਾਹਲੀਆਂ ਹਨ। ਤੁਰਕਾਂ ਦੇ ਬੋਲ ਸਿੰਘਾਂ ਨੂੰ ਠੂਹੇ ਦੇ ਡੰਗ ਵਾਂਗ ਲੱਗੇ ਹਨ। ਸੱਚ ਹੀ ਤਾਂ ਕਹਿ ਰਹੇ ਨੇ ਮੁਗਲ ਸਿਪਾਹੀ, ਇੱਕ ਸਿਰ ਬੋਲਦਾ ਹੈ। ਬਚਿੱਤਰ ਸਿੰਘ ਸਾਡੇ ਚੇਤਿਆਂ ਚੋਂ ਵਿਸਰ ਗਿਆ ਹੈ। ਹਾਥੀਆਂ ਨਾਲ ਟੱਕਰ ਲੈਂਦੇ ਲੈਂਦੇ ਅੱਜ ਅਸੀਂ ਗਿੱਦੜਾਂ ਵਾਂਗ ਲੁਕਦੇ ਫਿਰ ਰਹੇ ਹਾਂ। ਮਿਹਣੇ ਮਾਰਨ ਵਾਲੇ ਤਾਂ ਸੱਚੇ ਹੀ ਹਨ। ਕੀ ਅਸੀਂ ਸੱਚੇ ਹਾਂ? ਕੀ ਅਸੀਂ ਅੰਦਰੋਂ ਵੀ ਤੈਸੇ ਸਿੱਖ ਹੀ ਹਾਂ ਜੈਸੇ ਕਿ ਬਾਣਿਆਂ ਤੋਂ ਦਿਸਦੇ ਹਾਂ? ਇੰਜ ਲੁਕ ਬੈਠਿਆਂ ਨਹੀਂ ਸਰਨਾ ਸਿੰਘਾ, ਮਰਿਆਂ ਨੂੰ ਮਿਹਣੇ ਨਹੀਂ ਸੁਣਦੇ। ਜੇ ਅਸੀਂ ਜਿਉਂਦੇ ਹਾਂ ਤਾਂ ਜਿਉਂਦੇ ਹੋਣ ਦਾ ਸਬੂਤ ਦਈਏ। ਅਸੀਂ ਸਿਰ ਬਚਾ ਰਹੇ ਹਾਂ ਜਿਹੜਾ ਅਸੀਂ ਦਾਅਵਾ ਕਰਦੇ ਹਾਂ ਕਿ ਪਹਿਲਾਂ ਹੀ ਗੁਰੂ ਨੂੰ ਭੇਟ ਕੀਤਾ ਹੋਇਆ ਹੈ, ਬੋਤਾ ਸਿੰਘ ਬੋਲਦਾ ਹੈ।
ਉਹਨਾਂ ਦੀ ਇਹ ਗੱਲਬਾਤ ਉੱਪਰ ਖਲੋਤਾ ਇੱਕ ਮਸਤਾਨਾ ਸੁਣ ਰਿਹਾ ਹੈ। ਉਹ ਗਹੁ ਨਾਲ ਝਾੜੀਆਂ ਵੱਲ ਦੇਖਦਾ ਹੈ ਤੇ ਬੋਲਦਾ ਹੈ, ਲੁੱਕ ਬੈਠਿਆਂ ਨਹੀਂ ਸਰਨਾ ਸਿੰਘੋ, ਲੁੱਕ ਬੈਠਿਆਂ ਨਹੀਂ ਸਰਨਾ। ਦੋਵੇਂ ਮਸਤਾਨੇ ਵੱਲ ਦੇਖਦੇ ਹਨ ਤੇ ਉਹ ਫਿਰ ਬੋਲਦਾ ਹੈ, ਹਮ ਪਾਤਸ਼ਾਹੀ ਸਤਿਗੁਰ ਦਈ ਹੰਨੇ ਹੰਨੇ ਲਾਏ, ਜੈ ਜੈ ਬਹੇ ਜ਼ਮੀਨ ਮਲ ਤੈ ਤੈ ਤਖਤ ਬਿਠਾਏ। ਮਸਤਾਨੇ ਦੀ ਗੱਲ ਸੁਣ ਦੋਵੇਂ ਹੈਰਾਨ ਹੁੰਦੇ ਹਨ। ਡਾਂਗ ਸੰਭਾਲਦਾ ਹੋਇਆ ਗਰਜਾ ਸਿੰਘ ਬੋਲਦਾ ਹੈ, ਤੁਸੀਂ ਠੀਕ ਕਹਿੰਦੇ ਹੋ ਸਿੰਘ ਜੀ, ਦੁਨਿਆਵੀ ਤਖਤਾਂ ਦੇ ਭਰਮ ਤੋੜਨ ਦਾ ਵੇਲਾ ਆ ਗਿਆ ਹੈ। ਤੇ ਦੋਵੇਂ ਬਾਹਰ ਆ ਜਾਂਦੇ ਹਨ। ਹਮ ਰਾਖਤ ਪਾਤਸ਼ਾਹੀ ਦਾਵਾ, ਬੋਤਾ ਸਿੰਘ ਦੀ ਕਿਰਪਾਨ ਦੇ ਮੁੱਠੇ ਨੂੰ ਹੱਥ ਲਾਉਂਦਾ ਹੋਇਆ ਮਸਤਾਨਾ ਬੋਲਿਆ। ਦੋਵੇਂ ਸਿੰਘ ਝਾੜੀਆਂ ਵਿੱਚੋਂ ਬਾਹਰ ਆ ਕੇ ਪਹੇ ਤੇ ਖਲੋ ਜਾਂਦੇ ਹਨ। ਉਹਨਾਂ ਨੇ ਫੈਸਲਾ ਕੀਤਾ ਹੈ ਕਿ ਇਸ ਥਾਂ ਜਿੱਥੇ ਉਹ ਖਲੋਤੇ ਹਨ, ਅੱਜ ਤੋਂ ਖਾਲਸਾ ਰਾਜ ਹੈ। ਗੁਰੂ ਸਾਹਿਬ ਨੇ ਆਪਣੇ ਖਾਲਸੇ ਤੇ ਕਿਰਪਾ ਕੀਤੀ ਹੈ ਤੇ ਉਸਨੇ ਧਰਤੀ ਤੇ ਰਾਜ ਸਥਾਪਿਤ ਕਰ ਲਿਆ ਹੈ। ਖਾਲਸੇ ਨਾਲ ਸਤਿਗੁਰਾਂ ਨੇ ਬ੍ਰਹਮੰਡੀ ਰਾਜ ਦਾ ਕੌਲ ਕੀਤਾ ਹੈ ਤੇ ਉਸ ਦੀ ਸ਼ੁਰੂਆਤ ਅੱਜ ਅਸੀਂ ਇਸ ਥਾਂ ਤੋਂ ਕਰਦੇ ਹਾਂ, ਬੋਤਾ ਸਿੰਘ ਬੋਲਿਆ। ਗਰਜਾ ਸਿੰਘ ਨੇ ਆਪਣੇ ਕੇਸਰੀ ਕਮਰ ਕੱਸੇ ਵਿੱਚੋਂ ਕੁਝ ਕੱਪੜਾ ਪਾੜਿਆ ਤੇ ਇੱਕ ਸੋਟੀ ਨਾਲ ਬੰਨ੍ਹ ਕੇ ਨਿਸ਼ਾਨ ਵਾਂਗ ਝੁਲਾ ਦਿੱਤਾ। ਖਾਲਸਾ ਅਕਾਲ ਪੁਰਖ ਜੀ ਦਾ ਹੈ ਤੇ ਆਪਣੇ ਹਰ ਕਰਮ ਦਾ ਜਵਾਬਦੇਹ ਸਿੱਧਾ ਅਕਾਲ ਪੁਰਖ ਜੀ ਨੂੰ ਹੀ ਹੈ ਤੇ ਅੱਜ ਤੋਂ ਇਹ ਖਾ ਇਹ ਥਾਂ ਖਾਲਸੇ ਦੀ ਮਲਕੀਅਤ ਹੈ। ਅਸੀਂ ਅਕਾਲ ਪੁਰਖ ਜੀ ਦੁਆਰਾ ਭੇਜੇ ਗਏ ਨਾਨਕ ਨਿਰੰਕਾਰੀ ਜੀ ਦੇ ਸੱਚ ਕੋਟ ਸਥਾਨੀ ਨੇਮ ਵਾਲੇ ਰਾਜ ਦੀ ਲਗਾਤਾਰਤਾ ਕਾਇਮ ਰੱਖਦੇ ਹੋਏ ਅੱਜ ਇਸ ਥਾਂ ਹਲੇਮੀ ਰਾਜ ਦਾ ਐਲਾਨ ਕਰਦੇ ਹਾਂ। ਗਰਜਾ ਸਿੰਘ ਡਾਂਗ ਜ਼ਮੀਨ ਤੇ ਮਾਰਦਾ ਹੋਇਆ ਬੋਲਿਆ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਮਸਤਾਨਾ ਜੁੜੇ ਹੋਏ ਹੱਥਾਂ ਨਾਲ ਬੋਲਦਾ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਜਦ ਜੂਠਾ ਨੰਦ ਨੇ ਪੁੱਛਿਆ ਸੀ ਕਿ ਜੇ ਤੁਹਾਨੂੰ ਛੱਡ ਦਈਏ ਤਾਂ ਕੀ ਕਰੋਗੇ, ਤਾਂ ਉਹਨਾਂ ਕਿਹਾ ਸੀ ਅਸੀਂ ਜੰਗਲਾਂ ਵਿੱਚ ਜਾਵਾਂਗੇ, ਸਿੰਘ ਇਕੱਠੇ ਕਰਾਂਗੇ ਤੇ ਤੁਹਾਡੇ ਨਾਲ ਟੱਕਰ ਲਵਾਂਗੇ। ਜੂਠਾ ਨੰਦ ਨੇ ਫਿਰ ਕਿਹਾ ਸੀ ਕਿ ਜੇ ਅਸੀਂ ਤੁਹਾਨੂੰ ਫਿਰ ਫੜ ਲਿਆ ਤੇ ਫਿਰ ਛੱਡ ਦਿੱਤਾ ਤਾਂ ਅਸੀਂ ਫਿਰ ਜੰਗਲਾਂ ਵਿੱਚ ਜਾਵਾਂਗੇ, ਫਿਰ ਸਿੰਘ ਇਕੱਠੇ ਕਰਾਂਗੇ ਤੇ ਫਿਰ ਤੁਹਾਡੇ ਨਾਲ ਟੱਕਰ ਲਵਾਂਗੇ ਤੇ ਅਸੀਂ ਓਨਾ ਚਿਰ ਕਰਦੇ ਰਹਾਂਗੇ ਜਦ ਤੱਕ ਇਸ ਜ਼ਾਲਮ ਰਾਜ ਨੂੰ ਜੜ੍ਹੋਂ ਨਹੀਂ ਪੁੱਟ ਦਿੰਦੇ। ਉਹਨਾਂ ਦੇ ਇਹਨਾਂ ਬੋਲਾਂ ਨੇ ਸਰਹੰਦ ਦੀਆਂ ਕੰਧਾਂ ਕੰਬਣ ਲਾ ਦਿੱਤੀਆਂ ਸਨ। ਅਸੀਂ ਉਹਨਾਂ ਦੇ ਹੀ ਭਰਾ ਹਾਂ। ਜ਼ਾਲਮ ਹਕੂਮਤ ਕਹਿਰ ਢਾਹ ਰਹੀ ਹੈ ਤੇ ਅਸੀਂ ਲੁੱਕ ਕੂਕ ਕਿਵੇਂ ਬੈਠੇ ਰਹੀਏ? ਬੋਤਾ ਸਿੰਘ ਬੋਲਿਆ। ਸਰਹੰਦ ਗੂੰਜੇ ਉਹੀ ਬੋਲ ਅੱਜ ਫੇਰ ਦੁਬਾਰਾ ਲਾਹੌਰ ਦਰਬਾਰ ਦੇ ਕੰਨੀਂ ਪਾਉਣ ਦਾ ਵੇਲਾ ਆ ਗਿਆ ਹੈ। ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ, ਮਸਤਾਨਾ ਨੱਚ ਰਿਹਾ ਹੈ। ਹੌਲੀ-ਹੌਲੀ ਕੋਲ ਲੋਕ ਇਕੱਤਰ ਹੋ ਰਹੇ ਹਨ ਤੇ ਉਹ ਬੜੀ ਹੈਰਾਨੀ ਨਾਲ ਇਹ ਸਭ ਦੇਖ ਸੁਣ ਰਹੇ ਹਨ। ਦੋਹਾਂ ਸਿੰਘਾਂ ਨੇ ਦਿੱਲੀ ਤੋਂ ਲਾਹੌਰ ਜਾਂਦੀ ਜਰਨੈਲੀ ਸੜਕ ਤੇ ਨਾਕਾ ਲਾ ਦਿੱਤਾ ਹੈ ਤੇ ਸਮਾਨ ਲੱਦ ਕੇ ਲੰਘਣ ਵਾਲੇ ਹਰੇਕ ਗਧੇ, ਖੱਚਰ, ਗੱਡੇ ਤੋਂ ਕਰ ਵਸੂਲਣ ਲੱਗ ਪਏ ਹਨ।
ਗੱਡੇ ਤੋਂ ਆਨਾ ਤੇ ਗਧੇ ਖੱਚਰ ਦਾ ਪੈਸਾ। ਜੋ ਕੋਈ ਤਰਨਤਾਰਨ ਸਾਹਿਬ ਨੂੰ ਚੱਲਿਆ ਹੈ ਉਸ ਤੋਂ ਸਿੰਘ ਮਹਿਸੂਲ ਨਹੀਂ ਲੈਂਦੇ, ਕਿਉਂਕਿ ਇਹ ਗੁਰੂ ਦੀ ਨਗਰੀ ਚੱਲਿਆ ਹੈ, ਤੇ ਜੋ ਲਾਹੌਰ ਚੱਲਿਆ ਹੈ ਉਸ ਤੋਂ ਪੂਰਾ ਕਰ ਵਸੂਲਿਆ ਜਾਂਦਾ ਹੈ। ਮਸਤਾਨਾ ਲੰਘਣ ਵਾਲਿਆਂ ਤੋਂ ਪੁੱਛਦਾ ਹੈ, ਕਿੱਧਰ ਜਾਣਾ ਹੈ? ਤਰਨ ਤਾਰਨ, ਰਾਹੀ ਬੋਲਦਾ ਹੈ। ਮਸਤਾਨਾ ਉਸ ਨੂੰ ਹੱਥ ਜੋੜ ਦਿੰਦਾ ਹੈ ਤੇ ਲੰਘਣ ਦਾ ਇਸ਼ਾਰਾ ਕਰਕੇ ਕਹਿੰਦਾ ਹੈ, ਜਾਓ ਜਾਓ। ਅਗਲੇ ਰਾਹੀ ਨੂੰ ਫਿਰ ਮਸਤਾਨਾ ਪੁੱਛਦਾ ਹੈ, ਕਿੱਧਰ ਜਾਣਾ ਹੈ? ਲਾਹੌਰ, ਰਾਹੀ ਰੋਹਬ ਨਾਲ ਬੋਲਦਾ ਹੈ। ਮਸਤਾਨਾ ਹੱਸਦਾ ਹੋਇਆ ਸਿੰਘਾਂ ਨੂੰ ਕਹਿੰਦਾ ਹੈ, ਲਾਹੌਰ ਜਾਣਾ ਇਹਨੇ, ਲਾਹੌਰ, ਤੇ ਸਿੰਘ ਉਸ ਤੋਂ ਕਰ ਵਸੂਲਦੇ ਹਨ। ਲੋਕ ਨਾਲੇ ਚੁੱਪਚਾਪ ਮਹਿਸੂਲ ਦਿੰਦੇ ਜਾਂਦੇ ਹਨ ਤੇ ਨਾਲ-ਨਾਲ ਬੋਲਦੇ ਜਾਂਦੇ ਹਨ, ਕਿੰਨਾ ਝੂਠਾ ਪ੍ਰਚਾਰ ਕਰ ਰਿਹਾ ਜ਼ਕਰੀਆ ਖਾਨ। ਕਹਿੰਦਾ ਸਾਰੇ ਸਿੱਖ ਮੁਕਾ ਦਿੱਤੇ, ਧਰਤੀ ਤੇ ਸਿੱਖਾਂ ਦਾ ਨਾਮ ਨਿਸ਼ਾਨ ਨਹੀਂ ਛੱਡਿਆ ਤੇ ਇੱਥੇ ਸਿੱਖਾਂ ਦਾ ਰਾਜ ਕਾਇਮ ਹੋ ਚੁੱਕਾ ਹੈ। ਕਿੰਨਾ ਕੁਫਰ ਤੋਲਦੀ ਹੈ ਹਕੂਮਤ। ਕਿਸੇ ਗਰੀਬ ਰਾਹਗੀਰ ਨੂੰ ਉਹ ਸਿੰਘ ਬਿਨਾਂ ਕਿਸੇ ਚੁੰਗੀ ਦੇ ਲੰਘਣ ਦੇ ਦਿੰਦੇ ਤਾਂ ਉਹ ਬੋਲਦਾ, ਹੇ ਬਾਬਾ ਨਾਨਕ, ਤੁਹਾਡੇ ਸਿੱਖਾਂ ਦਾ ਰਾਜ ਰਹਿੰਦੀ ਦੁਨੀਆ ਤੀਕ ਸਥਾਪਿਤ ਰਹੇ। ਹਾਕਮ ਤਾਂ ਗਰੀਬਾਂ ਦੇ ਗਲ ਘੁੱਟ ਕੇ ਵੀ ਕਰ ਵਸੂਲਦੇ ਹਨ ਤੇ ਤੁਹਾਡੇ ਸਿੱਖ ਗਰੀਬ ਨੂੰ ਪਿਆਰ ਸਤਿਕਾਰ ਦੇ ਕੇ ਬਿਨਾਂ ਚੁੰਗੀ ਲਏ ਜਾਣ ਦਿੰਦੇ ਹਨ। ਤੇ ਉਹ ਤੁਰਦਾ ਜਾਂਦਾ ਸਿੰਘਾਂ ਵੱਲ ਦੇਖ ਕੇ ਹੱਥ ਜੋੜ ਦਿੰਦਾ ਹੈ। ਸਿੰਘ ਜੀ, ਮਾਇਆ ਇਕੱਠੀ ਕਰਕੇ ਆਪਾਂ ਕੀ ਕਰਾਂਗੇ? ਗਰਜਾ ਸਿੰਘ ਪੁੱਛਦਾ ਹੈ। ਮਾਇਆ ਇਕੱਠੀ ਕਰਕੇ ਦੇਹੇਂਗੇ ਲੰਗਰ ਲਾਏ, ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ। ਮਸਤਾਨਾ ਕੋਲੋਂ ਬੋਲਦਾ ਹੈ ਤੇ ਸੁਣ ਕੇ ਬੋਤਾ ਸਿੰਘ ਹੱਸਦਾ ਹੋਇਆ ਇਸ਼ਾਰਾ ਕਰਕੇ ਗਰਜਾ ਸਿੰਘ ਨੂੰ ਕਹਿੰਦਾ ਹੈ, ਇਹ ਗੱਲ ਤਾਂ ਸਾਰਾ ਜਹਾਨ ਜਾਣਦਾ ਹੈ ਕਿ ਮਾਇਆ ਇਕੱਠੀ ਕਰਕੇ ਖਾਲਸਾ ਕੀ ਕਰੇਗਾ, ਗਊ ਗਰੀਬ ਦਾ ਢਿੱਡ ਭਰਾਂਗੇ। ਪਰ ਸਾਡਾ ਅਸਲ ਮਕਸਦ ਤਾਂ ਹਕੂਮਤ ਤੱਕ ਇਹ ਗੱਲ ਪਹੁੰਚਾਉਣਾ ਹੈ ਕਿ ਖਾਲਸਾ ਤਾਂ ਹਜੇ ਜਵਾਨ ਹੋ ਰਿਹਾ ਹੈ, ਹਜੇ ਤਾਂ ਉਸਨੇ ਆਕੜ ਭੰਨਣੀ ਹੈ ਤੇ ਤੁਸੀਂ ਕਹਿੰਦੇ ਹੋ ਕਿ ਸਿੱਖ ਮੁਕਾ ਦਿੱਤੇ। ਇਹ ਗੱਲ ਜ਼ਕਰੀਏ ਤੱਕ ਕਿਵੇਂ ਪਹੁੰਚੇਗੀ? ਜ਼ਕਰੀਆ ਖਾਨ ਤਾਂ ਕਹਿੰਦਾ ਹੈ ਕਿ ਪੰਜਾਬ ਵਿੱਚੋਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਹੈ ਤੇ ਬਚੇ ਖੁਚੇ ਜੰਗਲੀ ਲੁਕ ਗਏ ਹਨ ਤੇ ਉਹਨਾਂ ਕਦੀ ਬਾਹਰ ਨਹੀਂ ਆਉਣਾ। ਉਸ ਉਸ ਨੂੰ ਦਸੀਏ ਤਾਂ ਸਹੀ ਕਿ ਕੁੰਡਲੀਆ ਸੱਪ ਬੀਰ ਖਾਲਸਾ ਹਜੇ ਜਿਉਂਦਾ ਹੈ। ਗਰਜਾ ਸਿੰਘ ਬੋਲਦਾ ਹੈ। ਚਿਹਾਂ ਸ਼ੁੱਧ ਕੀ ਚੂੰ ਬਚਕਾਂ ਕੁਸ਼ਤ ਹੈ ਚਾਰ, ਕੇ ਬਾਕੀ ਬੇਮਾਂਦ ਸਤ ਪੈਚੀਦੈ ਮਾਰ। ਮਸਤਾਨੇ ਨੇ ਪ੍ਰੋੜਤਾ ਕੀਤੀ, ਤੁਸੀਂ ਠੀਕ ਕਹਿੰਦੇ ਹੋ ਸਿੰਘ ਜੀ, ਮੈਂ ਹੁਣੇ ਕਾਗਜ਼ ਕਲਮ ਲਿਆਉਂਦਾ ਹਾਂ ਤੇ ਜ਼ਕਰੀਆ ਖਾਨ ਨੂੰ ਆਪਾਂ ਚਿੱਠੀ ਲਿਖਦੇ ਹਾਂ। ਉਸ ਨੂੰ ਕਿਸੇ ਤੋਂ ਕਿਉਂ ਪਤਾ ਲੱਗੇ, ਅਸੀਂ ਆਪ ਉਸ ਨੂੰ ਦੱਸਦੇ ਹਾਂ ਕਿ ਨੂਰਦੀਨ ਦੀ ਸਰਾਂ ਤੇ ਖਾਲਸੇ ਦਾ ਰਾਜ ਹੋ ਗਿਆ ਹੈ। ਕਿਸੇ ਰਾਹਗੀਰ ਤੋਂ ਕਾਗਜ਼ ਤੇ ਕਲਮ ਫੜਦੇ ਹਨ ਤੇ ਜ਼ਕਰੀਆ ਖਾਨ ਨੂੰ ਚਿੱਠੀ ਲਿਖਣ ਲੱਗਦੇ ਹਨ। ਇੱਕ ਬੋਲ ਰਿਹਾ ਹੈ ਤੇ ਦੂਜਾ ਲਿਖ ਰਿਹਾ ਹੈ। ਚਿੱਠੀ ਲਿਖੇ ਯੋ ਸਿੰਘ ਬੋਤਾ, ਹੱਥ ਹੈ ਸੋਟਾ ਵਿੱਚ ਰਾਹ ਖਲੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੋ ਭਾਬੀ ਖਾਨੋ ਨੂੰ, ਇਉਂ ਆਖੇ ਸਿੰਘ ਬੋਤਾ।
ਸਿਰ ਲੱਗਣਗੇ ਸਿਰ, ਸਿਰਾਂ ਦੀ ਬਲੀ ਦੇ ਕੇ ਹੀ ਰਾਜ ਮਿਲਦੇ ਨੇ, ਮਸਤਾਨਾ ਕੋਲ ਖਲੋਤੇ ਲੋਕਾਂ ਨੂੰ ਕਹਿ ਰਿਹਾ ਸੀ ਤੇ ਫਿਰ ਉਹ ਗਾਉਣ ਲੱਗਾ, ਜਾਓ ਕਹਿ ਦਿਓ ਭਾਬੀ ਖਾਨੋ ਨੂੰ, ਜਾਂ ਕਹਿ ਦਿਓ ਭਾਬੀ ਖਾਨੋ ਨੂੰ, ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਖਾਨੋ ਇਹਨਾਂ ਦੀ ਭਾਬੀ ਕਿਵੇਂ ਲੱਗੀ? ਇੱਕ ਰਾਹੀ ਦੂਜੇ ਨੂੰ ਕਹਿੰਦਾ ਹੈ। ਖਾਨੋ ਜ਼ਕਰੀਆ ਖਾਨ ਦੀ ਭੈਣ ਹੈ, ਜੋ ਇਹਨਾਂ ਵਿੱਚੋਂ ਇੱਕ ਸਿੰਘ ਦੇ ਪਿੰਡ ਵਿਆਹੀ ਹੋਈ ਹੈ, ਸੋ ਤਾਂ ਇਹ ਜ਼ਕਰੀਏ ਨੂੰ ਚਿੜਾਉਣ ਲਈ ਖਾਨੋ ਨੂੰ ਭਾਬੀ ਕਹਿ ਰਹੇ ਨੇ। ਦੂਜਾ ਰਾਹੀ ਬੋਲਿਆ, ਭੇਖੀ ਕਦੇ ਸਿਰਾਂ ਦੀ ਵੇਲ ਨਹੀਂ ਕਰਵਾਉਂਦੇ, ਹੁਣ ਦੱਸੀਏ ਹਕੂਮਤ ਨੂੰ ਕਿ ਖਾਲਸਾ ਸਿਰਾਂ ਨੂੰ ਤਾਂ ਖੇਡ ਜਾਣਦਾ ਹੈ। ਬੋਤਾ ਸਿੰਘ ਬੋਲਿਆ, ਦੇਖਦੇ ਹਾਂ ਕਿ ਜ਼ਕਰੀਆ ਕਿੰਨੀ ਕੁ ਫੌਜ ਭੇਜਦਾ ਹੈ ਰਾਜ ਖਾਲਸੇ ਨਾਲ ਟੱਕਰ ਲੈਣ ਲਈ। ਗਰਜਾ ਸਿੰਘ ਨੇ ਚਿੱਠੀ ਇੱਕ ਰਾਹਗੀਰ ਨੂੰ ਫੜਾਉਂਦਿਆਂ ਮੁਸਕਰਾ ਕੇ ਕਿਹਾ, ਦੋ ਸੌ ਦੇ ਕਰੀਬ ਸੈਨਿਕਾਂ ਦਾ ਇੱਕ ਦਲ ਜਲਾਲੂਦੀਨ ਦੀ ਅਗਵਾਈ ਵਿੱਚ ਸਿੰਘਾਂ ਤੇ ਚੜ੍ਹਾਈ ਕਰਕੇ ਆ ਗਿਆ ਹੈ। ਮਸਤਾਨਾ ਉਹਨਾਂ ਨੂੰ ਦੇਖ ਕੇ ਨੱਚਣ ਲੱਗਾ ਹੈ। ਘੋੜਸਵਾਰ ਅੱਗੇ ਹਨ ਤੇ ਪੈਦਲ ਮਗਰ। ਉਹ ਸਿੰਘਾਂ ਨੂੰ ਉਹ ਸਿੰਘਾਂ ਵੱਲ ਨੂੰ ਵਧ ਰਹੇ ਹਨ। ਮਸਤਾਨਾ ਉਹਨਾਂ ਵੱਲ ਭੱਜਦਾ ਹੈ ਤੇ ਘੋੜਿਆਂ ਦੇ ਅੱਗੇ ਜਾ ਕੇ ਗਾਉਂਦਾ ਹੋਇਆ ਨੱਚਣ ਲੱਗਦਾ ਹੈ। ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਪਰੇ ਕਰੋ ਇਸ ਮੂਰਖ ਨੂੰ, ਜਲਾਲੂਦੀਨ ਗੁੱਸੇ ਵਿੱਚ ਸਿੰਘਾਂ ਗੁੱਸੇ ਵਿੱਚ ਸਿਪਾਹੀਆਂ ਨੂੰ ਕਹਿੰਦਾ ਹੈ। ਪਰ ਮਸਤਾਨਾ ਪਹਿਲਾਂ ਹੀ ਸਿੰਘਾਂ ਵੱਲ ਦੌੜਦਾ ਹੈ ਤੇ ਸਿੰਘਾਂ ਕੋਲ ਪਹੁੰਚ ਕੇ ਮੁਗਲ ਫੌਜ ਨੂੰ ਫਿਰ ਚਿੜਾਉਂਦਾ ਹੈ। ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਅਸੀਂ ਤਾਂ ਕਿਹਾ ਸੀ ਖਾਨ ਬਹਾਦਰ ਨੂੰ ਕਿ ਐਡੀ ਵੱਡੀ ਟੁਕੜੀ ਦੀ ਲੋੜ ਨਹੀਂ, ਚਾਰ ਸਿਪਾਹੀ ਲੈ ਜਾਂਦੇ ਹਾਂ ਤੇ ਸਬਕ ਸਿਖਾ ਆਉਂਦੇ ਹਾਂ ਭੇਖੀਆਂ ਨੂੰ। ਪਰ ਖੈਰ ਆ ਹੀ ਗਏ ਹਾਂ ਤਾਂ ਹੁਣ ਤੁਹਾਨੂੰ ਜਿਉਂਦਿਆਂ ਨੂੰ ਹੀ ਲੈ ਜਾਵਾਂਗੇ। ਸਿਰਫ ਦੋ ਸਿੰਘਾਂ ਨੂੰ ਦੇਖ ਕੇ ਜਲਾਲੂਦੀਨ ਗੱਲ ਹਾਸੇ ਵਿੱਚ ਪਾ ਰਿਹਾ ਸੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸਤਿ ਸ਼੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖਿਓ ਬਿਰਦ ਬਾਣੇ ਕੀ ਬਿਰਦ ਬਾਣੇ ਦੀ ਲਾਜ। ਚਿੱਤੋਂ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ, ਦੇਗ ਤੇਗ ਫਤਿਹ। ਸਿੰਘਾਂ ਨੇ ਰਲ ਕੇ ਜੈਕਾਰਾ ਛੱਡਿਆ ਤਾਂ ਜਲਾਲਦੀਨ ਤੇ ਉਹਨਾਂ ਜਲਾਲਦੀਨ ਤੇ ਉਸ ਦੀ ਫੌਜ ਉੱਥੇ ਹੀ ਰੁਕ ਗਏ। ਸਵਾ ਲੱਖ ਹੁੰਦਾ ਇੱਕ ਸਿੱਖ ਖਾਨ ਜੀ, ਤੇ ਅਸੀਂ ਰਲ ਕੇ ਢਾਈ ਲੱਖ। ਬਹੁਤ ਛੋਟੀ ਟੁਕੜੀ ਲਿਆਏ ਹੋ ਤੁਸੀਂ ਤੇ ਉੱਪਰੋਂ ਸਭ ਦੇ ਸਿਰ ਧੜਾਂ ਉੱਤੇ। ਹੈ ਕੋਈ ਤੁਹਾਡੇ ਚੋਂ ਜਿਹਦਾ ਸਿਰ ਤਲੀ ਤੇ ਹੋਵੇ? ਬੋਤਾ ਸਿੰਘ ਬੋਲਿਆ। ਕਿਉਂ ਮੌਤ ਨੂੰ ਆਵਾਜ਼ਾਂ ਮਾਰਦੇ ਹੋ? ਚੁੱਪਚਾਪ ਮੂਹਰੇ ਤੁਰ ਪਵੋ ਤੇ ਮੁਆਫੀ ਮੰਗ ਕੇ ਜਾਨ ਬਖਸ਼ਵਾ ਲਵੋ। ਜਲਾਲੂਦੀਨ ਬੋਲਿਆ। ਬੜੀ ਗੱਲ ਕੀਤੀ ਖਾਨ ਜੀ, ਚੇਤੇ ਮਾੜੇ ਹੋ ਗਏ ਤੁਹਾਡੇ। ਅਸੀਂ ਚਾਰ ਦਿਨ ਜੰਗਲਾਂ 'ਚ ਕੀ ਗਏ, ਤੁਸੀਂ ਤੇ ਇਹ ਵੀ ਭੁੱਲ ਗਏ ਕਿ ਮੌਤ ਨੂੰ ਤਾਂ ਲੜ ਹੀ ਜਾਂਦੇ ਨੇ ਸਿੰਘ। ਆਓ ਕਲਗੀਧਰ ਜੀ ਦੇ ਦੋ ਸਰਬਲੋਹੀ ਗੜ੍ਹ ਤੁਹਾਡੇ ਮੂਹਰੇ ਖਲੋਤੇ ਹਨ, ਅਜਮਾ ਕੇ ਦੇਖੋ ਰਤਾ ਜ਼ੋਰ। ਹੱਸਦਾ ਹੋਇਆ ਗਰਜਾ ਸਿੰਘ ਬੋਲਿਆ।
ਕੁਝ ਨਹੀਂ ਵੱਟਿਆ ਜਾਣਾ ਹਕੂਮਤ ਨਾਲ ਟੱਕਰ ਲੈ ਕੇ। ਜਦ ਹਾਥੀ ਲੰਘਦੇ ਹਨ ਤਾਂ ਘਾਹ ਬੇਕਸੂਰਾ ਹੀ ਮਸਲਿਆ ਜਾਂਦਾ ਹੈ। ਜਲਾਲਦੀਨ ਸਿੰਘਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਸੀਂ ਜੋ ਪੰਥ ਚੁਣਿਆ ਉਸ ਨਾਲ ਪੂਰੇ ਵਾਕਿਫ ਹਾਂ, ਪਰ ਕੀ ਤੁਸੀਂ ਆਪਣੇ ਰਾਹ ਤੋਂ ਜਾਣੂ ਹੋ? ਨਾਲੇ ਘਾਹ ਦੀ ਫਿਤਰਤ ਹੈ ਖਾਨ ਸਾਹਿਬ, ਉਹ ਸਦਾ ਉੱਠ ਖਲੋਂਦਾ ਹੈ। ਹਾਥੀਆਂ ਦਾ ਕੀ ਹੈ, ਚਾਰ ਕੁ ਦਿਨ ਦੇ ਪ੍ਰਾਹੁਣੇ ਹਨ। ਬੋਤਾ ਸਿੰਘ ਬੋਲਿਆ, ਉਮਰਾਂ ਦੇਖੋ ਆਪਣੀਆਂ, ਕਿਉਂ ਭੰਗ ਦੇ ਭਾਣੇ ਜਾਨ ਗਵਾਉਂਦੇ ਹੋ? ਖਾਨ ਬਹਾਦਰ ਦੀ ਫੌਜ ਵਿੱਚ ਭਰਤੀ ਹੋਵੋ, ਵੱਡੇ ਰੁਤਬੇ ਬਖਸ਼ੇ ਜਾਣਗੇ। ਜਲਾਲਦੀਨ ਬੋਲਿਆ, ਛੱਡੋ ਬਾਣੀਆਂ ਵਾਲੀ ਗੱਲਾਂ ਖਾਨ ਸਾਹਿਬ, ਆਸ਼ਕਾਂ ਨਾਲ ਵਪਾਰੀਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ। ਝਣਾਂ ਦੇ ਕੰਢੇ ਤੇ ਖਲੋ ਕੇ ਘੜੇ ਟਣਕਾ ਕੇ ਨਹੀਂ ਦੇਖੀਦੇ, ਛਾਲ ਮਾਰਨ ਦੀ ਕਰੀਦੀ ਹੈ। ਤੁਸੀਂ ਤਾਂ ਇੰਜ ਕਰੋ ਕਿ ਇੱਕ ਇੱਕ ਕਰਕੇ ਆਓ, ਜੰਗ ਦਾ ਥੋੜ੍ਹਾ ਆਨੰਦ ਲਈਏ। ਗਰਜਾ ਸਿੰਘ ਨੇ ਜਵਾਬ ਦਿੱਤਾ। ਜਲਾਲੂਦੀਨ ਦੋ ਪੈਦਲ ਸਿਪਾਹੀਆਂ ਨੂੰ ਇਸ਼ਾਰਾ ਕਰਦਾ ਹੈ ਤੇ ਉਹ ਸਿੰਘਾਂ ਵੱਲ ਵਧਣ ਲੱਗਦੇ ਹਨ। ਇਧਰੋਂ ਸਿੰਘ ਤਿਆਰ ਹੋਣ ਲੱਗਦੇ ਹਨ ਤੇ ਜਾਪ ਸਾਹਿਬ ਆਰੰਭ ਕਰਦੇ ਹਨ, ਚੱਕਰ ਚਹਿਨ ਅਰ ਬਰਨ ਜਾਤ। ਦੋਵੇਂ ਸਿੰਘ ਸ਼ਬਦ ਪੜ੍ਹਦੇ ਪੜ੍ਹਦੇ ਸਿਪਾਹੀਆਂ ਦੇ ਸਨਮੁਖ ਹੋ ਜਾਂਦੇ ਹਨ। ਇੱਕ ਹੱਥ ਸੋਟਾ ਤੇ ਦੂਜੇ ਹੱਥ ਕਿਰਪਾਨ ਹੈ। ਸਿਪਾਹੀ ਵਾਰ ਕਰਨ ਲਈ ਅੱਗੇ ਵਧਦੇ ਹਨ। ਸਿੰਘ ਗੱਤਕੇ ਦੇ ਪੈਂਤਰੇ ਲੈਂਦੇ ਹਨ ਤੇ ਸ਼ਸਤਰ ਚਲਾਉਂਦੇ ਹੋਏ ਪੜ੍ਹ ਰਹੇ ਹਨ, ਭੁਜੰਗ ਪ੍ਰਿਆਤ ਛੰਦ, ਨਮਸਤਵਨ ਅਕਾਲੇ ਨਮਸਤਵਨ ਕਿਰਪਾਲੇ ਨਮਸਤਨ ਅਰੂਪੇ ਨਮਸਤਨ ਅਨੂਪੇ। ਇਸ ਤਰ੍ਹਾਂ ਉਹਨਾਂ ਦੇ ਵਾਰ ਤੇ ਜਾਪ ਸਾਹਿਬ ਇੱਕੋ ਲੈ ਤਾਲ ਵਿੱਚ ਚੱਲ ਰਹੇ ਹਨ। ਪਿਛਲੇ ਵਾਰ ਨਾਲ ਹੀ ਦੋਵੇਂ ਸਿਪਾਹੀ ਮਾਰੇ ਜਾਂਦੇ ਹਨ। ਦੋ ਸਿਪਾਹੀਆਂ ਦੇ ਮਾਰੇ ਜਾਣ ਤੇ ਜਲਾਲੂਦੀਨ ਦੋ ਹੋਰ ਭੇਜਦਾ ਹੈ, ਉਹ ਵੀ ਮਾਰੇ ਜਾਂਦੇ ਹਨ। ਹੁਣ ਉਹ ਚਾਰ ਸਿਪਾਹੀ ਭੇਜਦਾ ਹੈ ਤੇ ਸਿੰਘ ਪਿੱਠਾਂ ਜੋੜ ਲੈਂਦੇ ਹਨ। ਕਿੰਨਾ ਫਰਕ ਹੈ ਪਿੱਠ ਕਰ ਲੈਣ ਤੇ ਪਿੱਠਾਂ ਜੋੜ ਲੈਣ ਵਿੱਚ। ਹੇ ਸੱਚੇ ਪਾਤਸ਼ਾਹ, ਤੇਰੇ ਸਿੱਖਾਂ ਦੀ ਕਦੇ ਵੀ ਇੱਕ ਦੂਜੇ ਵੱਲ ਪਿੱਠ ਨਾ ਹੋਵੇ, ਪਰ ਪਿੱਠਾਂ ਸਦਾ ਜੁੜੀਆਂ ਰਹਿਣ। ਮਸਤਾਨਾ ਜੁੜੀਆਂ ਪਿੱਠਾਂ ਦੇਖ ਕੇ ਬੋਲਦਾ ਹੈ। ਸਿੰਘਾਂ ਚਾਰਾਂ ਨੂੰ ਵੀ ਸਿੰਘ ਸੋਧ ਦਿੰਦੇ ਹਨ। ਨਾਲ ਨਾਲ ਜਾਪ ਸਾਹਿਬ ਦੇ ਬੋਲ ਉਵੇਂ ਗੂੰਜ ਰਹੇ ਹਨ। ਜਲਾਲਦੀਨ ਦਸ ਸਿਪਾਹੀ ਭੇਜਦਾ ਹੈ ਤੇ ਸਿੰਘਾਂ ਦੇ ਵਾਰ ਤੇਜ਼ੀ ਫੜ ਜਾਂਦੇ ਹਨ ਤੇ ਆਵਾਜ਼ ਆਉਂਦੀ ਹੈ, ਏਕ ਅਸ਼ਰੀ ਛੰਦ, ਅਜੈ ਅਲੈ ਅਭੈ ਅਭੈ ਅਭੂ ਅਜੂ ਅਨਾਸ ਆਕਾਸ ਅਗੰਜ ਅਭੰਜ ਅਲਖ ਅਭਖ ਅਕਾਲ ਦਿਆਲ ਅਲੇਖ ਅਭੇਖ। ਜਿੰਨੀ ਤੇਜ਼ੀ ਨਾਲ ਬਾਣੀ ਚੱਲ ਰਹੀ ਹੈ, ਸਿੰਘਾਂ ਦੇ ਸ਼ਸਤਰ ਵੀ ਓਨੀ ਫੁਰਤੀ ਨਾਲ ਹੀ ਝੂਮ ਰਹੇ ਹਨ। ਚਲਦੀ ਲੜਾਈ ਵਿੱਚ ਜਲਾਲਦੀਨ ਤੀਰਾਂ ਵਾਲਿਆਂ ਨੂੰ ਵੀ ਇਸ਼ਾਰਾ ਕਰਦਾ ਹੈ ਤੇ ਉਹ ਤੀਰ ਚਲਾਉਂਦੇ ਹਨ, ਪਰ ਤੀਰ ਸਿੰਘਾਂ ਨੂੰ ਨਹੀਂ ਛੂੰਹਦੇ। ਦਸ ਸਿਪਾਹੀ ਵੀ ਮੈਦਾਨ ਵਿੱਚ ਰਾਖ ਦੇ ਢੇਰ ਵਾਂਗ ਪਏ ਹਨ। ਕੋਲ ਡਿੱਗੇ ਪਏ ਤੀਰ ਚੁੱਕ ਕੇ ਮੱਥੇ ਨੂੰ ਲਾਉਂਦਾ ਹੋਇਆ ਬੋਤਾ ਸਿੰਘ ਬੋਲਦਾ ਹੈ, ਫਿੱਟੇ ਮੂੰਹ ਇਹੋ ਜਿਹੇ ਬਹਾਦਰਾਂ ਦੇ, ਤੀਰਾਂ ਦੀ ਵੀ ਬੇਅਦਬੀ ਕਰ ਰਹੇ ਹੋ।
ਕਮਾਨ 'ਚੋਂ ਨਿਕਲਿਆ ਤੀਰ ਜੇ ਨਿਸ਼ਾਨੇ ਨੂੰ ਛੂਹੇ ਬਿਨਾਂ ਧਰਤੀ ਤੇ ਡਿੱਗ ਪਵੇ ਤਾਂ ਇਹ ਤੀਰ ਦੀ ਬੇਅਦਬੀ ਹੈ ਤੇ ਨਿਸ਼ਾਨੇਬਾਜ਼ ਲਈ ਡੁੱਬ ਮਰਨ ਵਾਲੀ ਗੱਲ। ਬੋਤਾ ਸਿੰਘ ਦੀ ਗੱਲ ਸੁਣ ਕੇ ਕੋਲ ਖਲੋਤੀ ਸਰਬੱਤ ਸੰਗਤ ਸਿੰਘਾਂ ਤੇ ਸ਼ਸਤਰਾਂ ਨੂੰ ਮੱਥਾ ਟੇਕ ਦਿੰਦੀ ਹੈ। ਮੈਦਾਨ ਵਿੱਚ ਵੀਹ ਦੇ ਕਰੀਬ ਪਈਆਂ ਸਿਪਾਹੀਆਂ ਦੀਆਂ ਲਾਸ਼ਾਂ ਤੇ ਸਿੰਘਾਂ ਦੇ ਬੋਲ ਸੁਣ ਕੇ ਜਲਾਲਦੀਨ ਗੁੱਸੇ ਵਿੱਚ ਆਉਂਦਾ ਹੈ ਤੇ ਤੀਰਾਂ ਵਾਲਿਆਂ ਨੂੰ ਮੁੜ ਇਸ਼ਾਰਾ ਕਰਦਾ ਹੈ। ਇਧਰੋਂ ਸਿੰਘ ਕੋਲ ਪਈਆਂ ਢੀਮਾਂ ਚੁੱਕ ਕੇ ਫੌਜ ਤੇ ਵਰ੍ਹਾ ਦਿੰਦੇ ਹਨ ਤੇ ਕਈ ਘੋੜਸਵਾਰ ਘੋੜਿਆਂ ਤੋਂ ਡਿੱਗ ਪੈਂਦੇ ਹਨ। ਸਿੰਘ ਨਿਸ਼ਾਨਚੀਆਂ ਵੱਲੋਂ ਛੱਡੇ ਗਏ ਤੀਰਾਂ ਦੇ ਸਾਹਮਣੇ ਜਾਂਦੇ ਹਨ ਤੇ ਆਪਣੇ ਸ਼ਸਤਰਾਂ ਨਾਲ ਰੋਕ ਰਹੇ ਹਨ। ਮਸਤਾਨਾ ਬੋਲ ਰਿਹਾ ਹੈ, ਤੁਰਕ ਜਿੰਦ ਕੋ ਚਹੇ ਬਚਾਈ, ਸਿੰਘਨ ਚਿੰਤਾ ਜਿੰਦ ਨਾ ਕਾਈ। ਜਿੱਧਰੋਂ ਸ਼ਸਤਰ ਤੁਰਕਣ ਆਵੇ, ਸਿੰਘ ਸੂ ਦੌੜ ਉਤੈ ਵੱਲ ਧਾਵੇ। ਤੀਰ ਲਗੇ ਸਿੰਘ ਪੱਟ ਸਿਟਾਵੇ, ਤੁਰਕਣ ਕੋ ਸੋ ਅੱਖੀ ਦਿਖਾਵੇ। ਸਿੰਘ ਕਹੇ ਧ੍ਰਿਗ ਤੁਮਰੇ ਤੀਰ, ਹਮਰੋ ਚੀਰ ਨਾ ਸਕੇ ਸ਼ਰੀਰ। ਕੋਈ ਹੀਲਾ ਚਲਦਾ ਨਾ ਦੇਖ ਕੇ ਜਲਾਲਦੀਨ ਬੰਦੂਖਾਂ ਵਾਲਿਆਂ ਨੂੰ ਅੱਗੇ ਕਰਦਾ ਹੈ ਤੇ ਗੋਲੀ ਦਾ ਇਸ਼ਾਰਾ ਕਰਦਾ ਹੈ। ਗੋਲੀਆਂ ਚਲਦੀਆਂ ਹਨ ਤੇ ਦੋਹਾਂ ਸਿੰਘਾਂ ਦੇ ਲੱਤਾਂ ਵਿੱਚ ਵੱਜਦੀਆਂ ਹਨ। ਦੋਹੇ ਸਿੰਘ ਗੋਡਿਆਂ ਭਾਰ ਹੋ ਗਏ ਹਨ ਤੇ ਜਲਾਲਦੀਨ ਨੂੰ ਕਹਿੰਦੇ ਹਨ, ਖਾਨ ਸਾਹਿਬ, ਹਜੇ ਸਾਡੇ ਹੱਥ ਤਾਂ ਸਲਾਮਤ ਨੇ, ਆਓ ਦੋ ਦੋ ਹੱਥ ਤੁਸੀਂ ਵੀ ਕਰ ਲਓ। ਸਿੰਘਾਂ ਦੀ ਵਗਾਰ ਸੁਣ ਕੇ ਜਲਾਲੂਦੀਨ ਸਿੰਘ ਸਿਪਾਹੀਆਂ ਨੂੰ ਇਕੱਠੇ ਟੁੱਟ ਪੈਣ ਦਾ ਇਸ਼ਾਰਾ ਕਰਦਾ ਹੈ। ਇਕੱਠੇ ਹਮਲਾ ਕਰੋ, ਪੰਜਾਬ ਵਿੱਚ ਬਸ ਇਹੋ ਆਖਰੀ ਸਿੱਖ ਬਚੇ ਹਨ, ਖਾਤਮਾ ਕਰ ਦਿਓ ਇਹਨਾਂ ਦਾ ਤਾਂ ਕਿ ਦੁਬਾਰਾ ਕੋਈ ਹਕੂਮਤ ਵਿਰੁੱਧ ਉੱਠਣ ਦਾ ਹੀਆ ਨਾ ਕਰੇ। ਜਲਾਲਦੀਨ ਸਿਪਾਹੀਆਂ ਨੂੰ ਆਖਰੀ ਹਮਲੇ ਲਈ ਵੰਗਾਰਦਾ ਹੈ। ਗੋਡਿਆਂ ਭਾਰ ਡਟੇ ਹੋਏ ਸਿੰਘ ਮੁਗਲਾਂ ਨਾਲ ਜੂਝ ਰਹੇ ਹਨ। ਬੋਤਾ ਸਿੰਘ ਇੱਕ ਲੱਤ ਤੇ ਖਲੋ ਕੇ ਸਿਪਾਹੀਆਂ ਨਾਲ ਟੱਕਰ ਲੈ ਰਿਹਾ ਹੈ। ਗਰਜਾ ਸਿੰਘ ਵੀ ਹੌਸਲਾ ਕਰਕੇ ਇੱਕ ਲੱਤ ਤੇ ਉੱਠਦਾ ਹੈ ਤੇ ਸਿਪਾਹੀਆਂ ਦੇ ਆਹੂ ਲਾਹੁੰਦਾ ਹੈ। ਚੰਡੀ ਦੀ ਵਾਰ ਲਗਾਤਾਰ ਚੱਲ ਰਹੀ ਹੈ। ਗੋਲੀਆਂ ਦੀਆਂ ਆਵਾਜ਼ਾਂ ਲਗਾਤਾਰ ਆ ਰਹੀਆਂ ਹਨ। ਸਿੰਘ ਉੱਚੀ ਸੁਰ ਵਿੱਚ ਪੜ੍ਹਦੇ ਹਨ। ਦੁਕਾਲਨ ਪਰਨਾਸੀ ਦਿਆਲਨ ਸਰੂਪੇ, ਸਦਾ ਅੰਗ ਸੰਗੇ ਅਭੰਗਨ ਅਪੂ ਵਿਭੂਤੇ। ਪੰਜਾਬ ਦੇ ਦਰਿਆ ਵੀ ਸਿੱਖ ਨੇ, ਪੰਜਾਬ ਦੇ ਜੰਗਲ ਵੀ ਸਿੱਖ, ਪੰਜਾਬ ਦੀਆਂ ਰੂਹੀਆਂ, ਬੇਲੇ, ਪੌਣਾਂ, ਫੁੱਲ, ਬੂਟੇ, ਪੱਤੇ ਸਭ ਸਿੱਖ ਨੇ, ਕਿਹਨੂੰ ਕਿਹਨੂੰ ਖਤਮ ਕਰੋਗੇ? ਕਹਿੰਦਾ ਹੋਇਆ ਮਸਤਾਨਾ ਸ਼ਹੀਦ ਹੋ ਗਏ ਸਿੰਘਾਂ ਦੀਆਂ ਪਵਿੱਤਰ ਦੇਹਾਂ ਕੋਲ ਬੈਠ ਗਿਆ। ਸ਼ਹੀਦਾਂ ਦੇ ਲਹੂ ਨਾਲ ਰੱਤੀ ਮਿੱਟੀ ਚੁੱਕ ਕੇ ਮੱਥੇ ਨੂੰ ਛੁਹਾਈ ਤੇ ਬੋਲਿਆ, ਪੰਜਾਬ ਦੀ ਮਿੱਟੀ ਸ਼ਹੀਦਾਂ ਨੇ ਆਪਣੀ ਰੱਤ ਨਾਲ ਸਿੰਜੀ ਹੈ, ਇਸ ਵਿੱਚੋਂ ਸੂਰਮਿਆਂ ਦੀ ਫਸਲ ਉੱਗੇਗੀ, ਐਸੇ ਸੂਰਮੇ ਜਿਹੜੇ ਮੁਗਲ ਰਾਜ ਦੀਆਂ ਜੜ੍ਹਾਂ ਸਦਾ ਲਈ ਇਸ ਧਰਤੀ ਤੋਂ ਉਖੇੜ ਦੇਣਗੇ। ਧੰਨਵਾਦ।